ਗੁਰੂ ਸਾਹਿਬ ਦੀ અપਾਰ ਕਿਰਪਾ ਹੈ ਇਸ ਨੌਜਵਾਨ ਦੇ ਸਿਰ ਦੇ ਉੱਤੇ ਤਾਂ ਅੰਮ੍ਰਿਤਸਰ ਦੇ ਕੋਟਲੀ ਪਿੰਡ ਦਾ ਰਹਿਣ ਵਾਲਾ ਇਹ ਨੌਜਵਾਨ ਜਿਸ ਦੀ ਉਮਰ 18 ਸਾਲ ਹੈ ਇਸ ਨੇ ਇੱਕ ਚੌਂਕੜੇ ਵਿੱਚ ਹੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਨੇ ਤਾਂ 11ਵੀਂ ਜਮਾਤ ਦੇ ਵਿੱਚ ਇਹ ਨੌਜਵਾਨ ਪੜ੍ਹਦਾ ਹੈ ਤੇ ਨੋਨ ਮੈਡੀਕਲ ਦੀ ਪੜ੍ਹਾਈ ਕਰਦਾ ਹੈ ਜਿਸ ਦੁਆਰਾ ਅਖੰਡ ਪਾਠ ਸਾਹਿਬ ਦੇ ਭੋਗ ਇੱਕ ਚੌਂਕੜੇ ਵਿੱਚ ਹੀ ਪਾਏ ਗਏ ਨੇ ਬਿਨਾਂ ਕੁਝ ਖਾਦੇ ਪੀਤੇ ਪਾਏ ਗਏ ਨੇ ਤਾ ਨੌਜਵਾਨ ਦਾ ਕਹਿਣਾ ਹੈ ਕਿ ਮੇਰਾ ਬਚਪਨ ਤੋਂ ਹੀ ਸ਼ੌਂਕ ਸੀ ਕਿ ਮੈਂ ਇੱਕ ਚੌਂਕੜੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਂ ਤਾਂ ਇਸ ਨੌਜਵਾਨ ਦੁਆਰਾ ਉਹਨਾਂ ਨੌਜਵਾਨਾਂ ਦੇ ਲਈ ਇੱਕ ਵੱਡੀ ਮਿਸਾਲ ਵੀ ਪੇਸ਼ ਕੀਤੀ ਗਈ ਹੈ ਜਿਹੜੇ ਇਸ ਉਮਰ ਦੇ ਵਿੱਚ ਆ ਕੇ ਪੁੱਠੇ ਸਿੱਧੇ ਕੰਮਾਂ ਦੇ ਵਿੱਚ ਪੈ ਜਾਂਦੇ ਨੇ ਪਰ ਇਸ ਨੌਜਵਾਨ ਨੇ ਇਸ ਉਮਰ ਦੇ ਵਿੱਚ ਗੁਰੂ ਦੇ ਨਾਲ ਪਿਆਰ ਪਾਇਆ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਇੱਕ ਚੌਂਕੜੇ ਵਿੱਚ ਹੀ ਪਾਏ ਤਾ ਹਰ ਪਾਸੇ ਇਸ ਨੌਜਵਾਨ ਦੀ ਚਰਚਾ ਹੋ ਰਹੀ ਹੈ ਤਾਂ ਹਰ ਵਿਅਕਤੀ ਇਸ ਨੌਜਵਾਨ ਦੀ ਤਾਰਿਫ ਕਰ ਰਿਹਾ ਹੈ ਕੀ ਕਹਿਣਾ ਇਸ ਨੌਜਵਾਨ ਦਾ ਆਓ ਸੁਣਦੇ ਹਾਂ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ ਤੇ ਮੇਰੇ ਪਿੰਡ ਮੇਰਾ ਕੋੜ ਦੇ ਸਕਾ ਤੇ ਮਾਨ ਵਿੱਚ ਜਦ ਜਜਬਾ ਨਿੱਕੇ ਹੁੰਦੇ ਸੀ ਛੋਟਾ ਛੋਟਾ ਸੀ ਜਦੋਂ 5 ਕਿ ਸਾਲ ਦਾ ਨਾ ਮੈਂ 2 ਸਾਲ ਦਾ ਬੱਚਾ ਸੀ ਉਦੋਂ ਮਾਤਾ ਜੀ ਨੇ ਬੋਲਣਾ ਵਾਹਿਗੁਰੂ ਤੇ ਮੈਂ ਵੀ ਮਗਰ ਵਾਹਿਗੁਰੂ ਬੋਲਣਾ ਤੇ ਪੰਜ ਰਾਂ ਨੂੰ ਬੋਲਣਾ ਮੈਂ ਵੀ ਮਗਰ ਪੰਜ ਰਾਂ ਬੋਲਣਾ ਮੋਂਗੇ 7 ਸਾਲ ਦਾ ਹੋ ਗਿਆ ਮੋਂਗੇ ਸਾਲ-ਸਾਲ ਦੇ ਮੁੜ ਕੇ ਇੱਟਾਂ ਲੈਣੀਆਂ ਜਾਂ ਫਿਰ ਲਾਲੋ ਜੀ ਸਹਣਾ ਲੈ ਲੈਣੇ ਜਾਂ ਕੋਈ ਫੱਟੀ ਲੱਭ ਗਈ ਉਹ ਲੈ ਲੈਣੀ ਤੇ ਉੱਤੇ ਮੁੜ ਕੇ ਚੁੰਨੀ ਜਾਂ ਕੋਈ ਹੋਰ ਚਾਦਰ ਪਾ ਗੇ ਉਮਾਰਾ ਸਰੂਬ ਬਣਾਉਣਾ ਤੇ ਜੇ ਮੁੜ ਕੇ ਜੇ ਬੱਚੇ ਹੋਣੇ ਲੱਗ ਉਹਨਾਂ ਨੂੰ ਕਹਿੰਨਾ ਮੱਥਾ ਟੇਕੋ ਮਾਰੇ ਜਾਈਏ ਤੁਮੜੇ ਕਿਨ ਕਰਨਾ ਵੀ ਇੱਕ ਡੰਡਾ ਲੈਣਾ ਨਿਸ਼ਾਨ ਸਾਹਿਬ ਬਣਾਉਣਾ ਚੁੰਨੀ ਵਾਲੇਟ ਕੇ ਤੇ ਚੌਰ ਸਾਹਿਬ ਬਣਾਉਣਾ ਤੇ ਇਦਾਂ ਕਰਕੇ ਛੋਟੇ ਹੁੰਦੇ ਸ਼ੌਂਕ ਸੀ ਬਾਅਦ ਮੇ ਜਦੋਂ 12 ਸਾਲਾਂ ਦਾ ਹੋਇਆ ਮੁੜ ਕੇ ਅਮਰਤ ਪਾਣ ਕੀਤਾ ਜੀ ਮੁੜ ਕੇ ਪਿੰਡ ਬਾਬੇ ਬਾਬਾ ਜੀ ਆਈ ਹਨ ਹਨ ਤੇ ਉਹਨਾਂ ਨੇ ਮੁੜ ਕੇ ਵੀ ਕਰ ਦੇਣ ਨੂੰ ਮੈਂ ਕਹਾਂ ਮੈਂ ਅਮਰ ਛਕਣਾ ਕਰ ਦੇਣੇ ਨਾ ਕੀਤੇ ਤੇ ਨਹੀਂ ਤੇ ਕੋਈ ਰੈਤ ਨਹੀਂ ਹੋਣੀ ਆ ਮੁੜ ਕੇ ਮੈਂ ਮੈਂ ਜਿੱਤ ਕਰ ਲਈ ਫੜ ਲਈ ਵੀ ਮੈਂ ਛਾਣਾ ਛਾਣਾ ਹੁਣ ਕਿੰਨਾ 100 ਰੁਪਏ ਦਿੱਤਾ ਮੈਨੂੰ 100 ਰੁਪਏ ਜੇ ਮੁੜ ਕੇ 100 ਰੁਪਏ ਜੇ ਮੁੜ ਕੇ ਆਪਣੇ ਸਾਰੇ ਕਾਰ ਲਏ ਮੈਂ ਕਾਰ ਲੈ ਕੇ ਮੁੜ ਕੇ ਘਰ ਆਇਆ ਮੁੜ ਕੇ ਘਰ ਦੇ ਵੀ ਖੁਸ਼ ਹੋ ਗਏ ਸਿੰਘ ਸਾਡੇ ਆਇਆ ਤੇ ਮੁੜ ਕੇ ਹੁਣ ਮਾਰੇ ਦੀ ਕਿਰਪਾ ਹੈ ਤੇ ਬਾਬਾ ਜੀ ਕੋਲੋਂ ਜਿਹੜੀ ਆਪਾਂ ਸੰਥਿਆ ਲਈ ਸੀ ਐ ਬਾਬਾ ਜੀ ਬਾਬੰਦ ਰਮ ਸਿੰਘ ਜੀ ਕੋ ਆਪਣੇ ਪਿੰਡ ਦੇ ਗਰੰਥੀ ਸਿੰਘ ਹਨ ਹਾਂਜੀ ਤੇ ਉਹਨਾਂ ਤੋਂ ਸੰਥਿਆ ਲਈ ਜੀ ਹਾਂ ਜੀ ਉਹਨਾਂ ਕੋਲੋਂ ਸੰਥਿਆ ਲਈ ਆ ਤੇ ਜਿੱਥੋਂ ਕੋਈ ਮਾੜੀ ਮੋਟੀ ਗਲਤੀ ਹੋਣੀ ਉਹ ਇਹਨਾਂ ਇਹਨਾਂ ਦੱਸ ਦੇਣੀ ਮੈਨੂੰ ਤੇ ਜੋ ਵੀ ਗਲਤੀ ਹੋਣੀ ਇਹਨਾਂ ਉਥੋਂ ਟੋਕ ਦੇਣਾ ਵੀ ਨਹੀਂ ਇੱਥੋਂ ਸਹੀ ਕਰੋ ਤੇ ਇਹਨਾਂ ਵੀ ਸਾਰਾ ਕੋਈ ਦੱਸ ਰਹੇ ਪੜਾਈ ਕਰ ਰਹੀ ਕਿ ਨਹੀਂ ਕੀਤੀ ਹੈ ਪਲੱਸ 1 ਜੀ ਪਲੱਸ 1 ਨਾਨ ਮੈਡੀਕਲ ਹੁਣ ਪੜ੍ਹ ਰਹੇ ਹਾਂ ਜੀ ਹਾਂ ਜੀ ਪੜ੍ਹ ਰਹੇ ਹਾਂ ਹੁਣ ਕੀ ਅੱਜ ਸੰਪੂਰਨਤਾ ਹੀ ਹੋਈ ਆ ਕਿੰਨਾ ਕੁ ਮਨ ਚ ਜਜ਼ਬਾ ਹੈ ਹਾਂ ਜੀ ਮਨ ਚ ਜਜ਼ਬਾ ਵੀ ਹੁੰਦਾ ਹੀ ਇਹਨਾਂ ਨੂੰ ਪਤਾ ਲੱਗੇ ਆਣ ਗਵਾਣ ਆੜ ਵੀ ਵਿਸਤੇ ਦਾ ਨਾ ਜੀ ਪਿੰਡ ਚ ਵੀ ਇਹ ਮਹਾਰਾਜ ਦੀ ਕਿਰਪਾ ਹੈ ਮਾਰੇ ਨੇ ਸੇਵਾ ਲੈਣੀ ਸੀ ਉਹ ਸੇਵਾ ਲਈ ਆ ਪਰ ਜਦੋਂ ਸ਼ੁਰੂ ਕੀਤੇ ਸੀ ਮਨ ਚ ਡਰ ਨਹੀਂ ਆਇਆ ਵੀ ਮੈਂ ਇਕੱਲਾ ਨਹੀਂ ਹੋਣੀ ਜਾ ਹੋ ਜਾਣਗਾ ਨਾ ਨਾ ਡਰ ਨਹੀਂ ਮੈਂ ਅਰਦਾਸ ਕਰਕੇ ਬੈ ਗਿਆ ਸੀ ਮੈਂ ਹੁਣ ਮਹਾਰਾਜ ਜੀ ਤੁਸੀਂ ਇਹ ਜੀ ਤੇ ਪਤਾ ਲਖਣੀ ਤੇ ਸਮਰੱਥ ਗੁਰੂ ਸਿਰਾ ਉਤਰਿਓ ਮਾਰੇ ਨੇ ਸਿਰ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਜੀ ਹਾਂ ਜੀ ਮਨ ਚ ਸ਼ੌਂਕ ਕਿੱਦਾਂ ਆਇਆ ਵੀ ਇਕੱਲੇ ਪਾਠ ਕਰਦਾ ਕਿਉਂਕਿ ਇਹ ਹਮੇਸ਼ਾ ਲਈ ਜਦੋਂ ਵੀ ਕਨਵਰਟ ਸਭ ਦੀ ਮਰਿਆਦਾ ਹੁੰਦੀ ਪੰਜ ਸਿੰਘ ਹੋਣ ਤੇ ਫਿਰ ਕਨਵਰਟ ਸਭ ਰੱਖੇ ਜਾਂਦੇ ਨੇ ਤਿੰਨ ਦਿਨ ਦਾ ਸਾਰਾ ਇਹ ਹੁੰਦਾ ਜੀ ਇਹ ਸ਼ੌਂਕ ਮੈਨੂੰ 2 ਕ ਮਹੀਨੇ ਹੋ ਗਏ ਮਾਰਨ ਮਾਰਦੀ ਸਾਟੀ ਜੀ ਵੱਜਣੀ ਵੀ ਨਹੀਂ ਕਰਨਾ ਹੀ ਆ ਕਰਣੀ ਆ ਮੁੜ ਕੇ ਜਦੋਂ ਮੇਰਾ ਜਨਮ ਦਿਨ ਸੀ ਮੁਣ ਕੇ ਮੈਂ ਉਹ ਦਿਨ ਰੱਖਤਾ 27 ਤਰੀਕ ਨੂੰ ਜਨਮ ਦਿਨ ਸੀ ਮੇਰਾ 27 ਤਰੀਕ ਨੂੰ ਇਹ ਰੱਖਤਾ ਇਹਨਾਂ ਅਰਦਾਸ ਕਰਾਤੀ ਕਰਦੇ ਨੇ ਸਾਈ ਪਾੜਦੀ ਆਦੇ ਤੇਰੇ ਕੋ ਨਹੀਂ ਹੋਣਾ ਤੇ ਮੁਣ ਕੇ ਮਾਰਨ ਨੇ ਕਰਾਉਣਾ ਹੀ ਉਹ ਹੋ ਗਿਆ ਤੇ ਮੁੜ ਕੇ ਮਾਰਨ ਨੇ ਸੇਵਾ ਲਈ ਆਪਣੀ ਈ ਮਾਰਿਆ ਜੀ ਗਾਂਵੀ ਕਿਰਪਾ ਕਰਨ ਸੱਚੀ ਪਾਸ਼ਾ ਜੀ ਹਾਂਜੀ ਸਰੀਰ 'ਚ ਕੋਈ ਦਿੱਕਤ ਆਈ ਹੁਣ ਕੋਈ ਜਿੱਦਾਂ ਲੱਤਾਂ ਦਾ ਕੋਈ ਪਰੇਸ਼ਾਨੀ ਹੈ ਕੋਈ ਹਾਂਜੀ ਉਹ ਥੋੜੀ ਬਾਦ ਆਉਣੀ ਹੈ ਜੀ ਹਾਂਜੀ ਕੀ ਹੁਣ ਨੌਜਵਾਨਾਂ ਨੂੰ ਕੀ ਪੀਲ ਕਰਨੀ ਚਾਹੀਦੀ ਨੌਜਵਾਨਾਂ ਨੂੰ ਇਹੋ ਹੀ ਗੈ ਨਸ਼ਾ ਦਾ ਤਿਆਗ ਕਰੋ ਤੇ ਗੁਰਸਿੱਖੀ ਜੀ ਮਨੋਂ ਵੱਲ ਆਓ ਤਾਂ ਅਮਰਸਰ ਸਿੰਘ ਜੀ ਹਾਂਜੀ ਹਾਂ ਸਵਰਨ ਸਿੰਘ ਭਾਜੀ ਪਿੰਡ ਕੋਟਲੀ ਸੱਕਾ ਹਾਂਜੀ ਤੇ ਮੇਰੇ ਬੱਚਨੇ ਪਾਠ ਕੀਤਾ ਸੱਚੇ ਪਾਸ਼ਾ ਚੜ੍ਹਦੀ ਕਲਾ ਰੱਖੇ ਖੰਡ ਪਾੜ ਦੇ ਅਰਦਾਸ ਕਰਾਈ ਸਾਈ ਪਾਠ ਦੀ ਤੇ ਨੇ ਪੂਰਾ ਖੰਡ ਪੜਸਪੂਰਨ ਕਰਤਾ ਇੱਕ ਝੌਂਡ ਦੇ ਵਿੱਚ ਮਹਾਰਾ ਚੜਦੀ ਕਲਾ ਰੱਖ ਸੱਚੇ ਪਾਚਾ ਇਹ ਸਾਰਿਆਂ ਨੂੰ ਆਨੇ ਵੀ ਕਰੋ ਇਹੋ ਜਿਹਾ ਇਸ ਤਰ੍ਹਾਂ ਹੀ ਕਰੋ ਬਿਲਕੁਲ ਕੋਈ ਸ਼ੌਕ ਨਹੀਂ ਇਹਨੂੰ ਮਜਮਨ ਦਾ ਸ਼ੌਕ ਹੀ ਹਾਂਜੀ ਹਾਂ ਕਦੀ ਇੱਟਾਂ ਰੱਖ ਲੈਣੀਆਂ ਕਦੀ ਪਰਨਾ ਪਾ ਲੈਣਾ ਤੇ ਕਦੀ ਕੋਹ ਕਰ ਲੈਣਾ ਚੌਰਸਾ ਬਣਾ ਲੈਣਾ ਨਿਸ਼ਾਨਾ ਦਾ ਵੀ ਲੱਗ ਲਾ ਲੈਣਾ ਛੋਟੀ ਦਾ ਇਸ ਤਰ੍ਹਾਂ ਪਹਿਲੇ ਦਿਨ ਇਹਨੂੰ ਸ਼ੌਕ ਹੀ ਤੇ ਨਾਲ ਜੋ ਜੋ ਪੜਾਈ ਕਰੀ ਗਏ ਨਾਲ ਮਹਾਰਾ ਜੀ ਕਿਰਪਾ ਕਰ ਗਿਆ ਸੱਚੇ ਪਾਚਾ ਕੋਈ ਬਾਬਾ ਜੀ ਉਹਨਾਂ ਦੀ ਕਿਰਪਾ ਹੈ ਬਾਬਾ ਨਰਮਨ ਸੋਹਣਾ ਦੀ ਇੱਕ ਔਰ ਲਈ ਸਕੇ ਪਿੰਡ ਦੇ ਗਰੰਟੀ ਸਾਡੇ ਤੇ ਕੋਈ ਨਾ ਕਿਰਪਾ ਕੀਤੀ ਜਿੱਥੋਂ ਗਲਤੀ ਜਾਂਦੀ ਹੀ ਰੋਕ ਟੋਕਦੇ ਨੇ ਤੇ ਇਹਨਾਂ ਕੋ ਸੰਚਾਲਨ ਨੇ ਬਹੁਤ ਖੁਸ਼ੀ ਹੁੰਦੀ ਹੈ ਮਹਾਰਾ ਖੁਸ਼ੀ ਸੰਭਾਲੀ ਨਹੀਂ ਜਾਂਦੀ ਤੇ ਮਹਾਰਾ ਚੜਦੀ ਕਲਾ ਰੱਖ ਸੱਚੇ ਪਾਤਸ਼ਾਹ ਸਾਰੇ ਅੰਦਰ ਰੱਖੇ ਹੋਰ ਬੱਚਿਆਂ ਨੂੰ ਕੀ ਪੀ ਕਰਨੀ ਚਾਹੀਦੀ ਬਚਨ ਪੀਲੇ ਹੋਈ ਆ ਨਸ਼ੇ ਛੱਡੋ ਤੇ ਗੁਰੂ ਵਾਲੇ ਬਣੋ ਗੁਰੂ ਦੇ ਨਾਲ ਜੁੜੋ ਸੱਚੇ ਪਾਤਸ਼ਾਹ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਾਨੂੰ ਪੀਲੇ ਹੋਈ ਜੀ ਕੀ ਨਾਇਆਂ ਦੇ ਤੁਹਾਡੇ ਸ਼ਗਿਰਦ ਨੇ ਅੱਜ ਇੰਨਾ ਵੱਡਾ ਮਾੜੀ ਕਿਰਪਾ ਕੀਤੀ ਹੈ ਸਫਲਤਾ ਲਈ ਹੈ ਕੀ ਕਹਿਣਾ ਚਾਹੁੰਦੇ ਮੇਰਾ ਨਾਮ ਨਿਰਮਲ ਸਿੰਘ ਹੈ ਜੀ ਮੈਂ ਆਪਣਾ ਕਹੋ ਕਬੀਰ ਗੁੰਗੇ ਗੁੜਖਾਏ ਪੁੱਛ-ਪੁੱਛੇ ਪੁੱਛੇ ਤੇ ਕਾ ਕਹੀ ਸੋ ਇੰਨੀ ਖੁਸ਼ੀ ਵਾਲੀ ਗੱਲ ਹੈ ਉਹ ਮੈਂ ਦੱਸ ਨਹੀਂ ਸਕਦਾ ਜੀ ਦੱਸਣ ਤੋਂ ਬਾਰੀ ਹੈ ਸਤਿਗੁਰੂ ਮਹਾਰਾਜ ਜੀ ਨੇ ਆਪ ਇਹਨਾਂ ਨੂੰ ਸੇਵਾ ਲਈ ਕਿਉਂਕਿ ਜਦੋਂ ਪਰਾਰੰਭ ਕਰਨ ਲੱਗੇ ਤੇ ਮੈਨੂੰ ਲੰਬੋਂ ਪਤਾ ਲੱਗਾ ਇੰਦਾ ਸੁਖਜਿੰਦਰ ਸਿੰਘ ਇੱਕੇ ਝੌਂਗੜੇ 'ਚ ਅਖੰਡ ਪਾਠ ਸਭ ਕਰ ਰਿਹਾ ਹੈ ਤੇ ਮੈਂ ਇਹਨਾਂ ਨੂੰ ਕਿਹਾ ਵੀ ਘਰ ਦੇ ਵਿੱਚ ਫੋਨ ਕਰਕੇ ਪੁੱਛਦੇ ਅਮੀ ਸੱਚੀ ਗੱਲ ਹੈ ਕਿ ਜਾਂ ਵੈਸੇ ਕਰਨਾ ਹੈ ਉਹਨੇ ਜਿਹਨੂੰ ਇਹਨਾਂ ਦੀ ਮਾਦਾ ਜੀ ਨੇ ਫੋਨ ਲਾਤਾ ਵੀ ਬਾਬਾ ਜੀ ਅਖੰਡ ਪਾਠ ਸਭ ਪ੍ਰਾਰੰਭ ਕਰਨਾ ਹੈ ਤੇ ਮੈਂ ਇਹਨਾਂ ਨੂੰ ਆਖਿਆ ਵੀ ਸਹਿਜ ਪਾਠ ਜਿਹੜਾ ਉਹ ਪ੍ਰਾਰੰਭ ਕਰਿਓ ਕਿਉਂਕਿ ਹੋ ਸਕਦਾ ਹੈ ਸਰੀਰ ਹੈ ਜੀ ਕੋਈ ਵੀ ਦਿੱਕਤ ਆ ਸਕਦੀ ਕਿਸੇ ਵੇਲੇ ਵੀ ਸੋ ਇਹਨਾਂ ਨੇ ਚਲੋ ਉਸੇ ਤਰ੍ਹਾਂ ਕੀਤਾ ਅਰਦਾਸ ਜਿਹੜੀ ਉਹ ਸਹਿਜ ਪਾਠ ਦੀ ਕੀਤੀ ਤੇ ਬੱਚੇ ਨੇ ਜਿਹੜੀ ਆ ਬਾਅਦ ਦੇ ਵਿੱਚ ਇੱਕ ਚੌਂਕੜੇ ਦੇ ਵਿੱਚ ਹੀ ਅਖੰਡ ਪਾਠ ਸਾਰਾ ਇਹ ਕੀਤਾ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਆ ਆਪ ਹੀ ਸਤਿਗੁਰੂ ਮਹਾਰਾ ਨੇ ਸੇਵਾ ਲਈ ਹੈ ਜੀ ਕੀ ਨੌਜਵਾਨਾਂ ਨੂੰ ਕੀ ਕਹਿੰਦੇ ਨੌਜਵਾਨਾਂ ਨੂੰ ਇਹੋ ਹੀ ਆ ਕਿ ਇਹ ਬੱਚੇ ਤੋਂ ਸੇਧ ਲੈਣੀ ਚਾਹੀਦੀ ਆ ਆਪਾਂ ਨੂੰ ਕਿਉਂਕਿ ਵੇਖੋ ਇਸ ਜਵਾਨੀ ਦੇ ਵਿੱਚ ਜਵਾਨ ਬੱਚੇ ਜਿਹੜੇ ਆਪਣੇ ਅੱਜ ਕਿਧਰ ਨੂੰ ਜਾ ਰਹੇ ਨੇ ਅੱਜ ਸ਼ੇਮਾਂਦਰ ਦਰਿਆ ਜਿਹੜਾ ਹੈ ਉਹ ਨਸ਼ਿਆਂ ਦਾ ਚੱਲ ਰਿਹਾ ਨਸ਼ਿਆਂ ਵੱਲੋਂ ਮੁੜ ਕੇ ਤੇ ਸਤਗੁਰੂ ਮਹਾਰਾਜ ਦੀ ਬਾਣੀ ਬਾਨੇ ਨਾਲ ਜੁੜ ਕੇ ਆਪਣਾ ਮਨੁੱਖਾ ਜਨਮ ਇਹਨੂੰ ਆਪਾਂ ਸਫਲ ਬਣਾਉਣਾ ਹੈ